ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਦੋਸਤੋ, ਪਿੰਡ ਰੋਡੇ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਜੀ। ਜਿਹੜੇ ਘਰ ਚੋਂ ਦੋਸਤੋ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਦੋਸਤੋ ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਕਟੀਆਂ ਝੋਟੀਆਂ ਬਾਈ ਵਿਕਰੀ ਵਾਸਤੇ ਬਾਈ ਕੋਲੇ ਆਉਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਟੋਟਲ 3 ਨਗ ਤੁਹਾਨੂੰ ਦਿਖਾਉਣੇ ਆ ਜੀ, ਜਿਹਦੇ ਵਿੱਚ ਦੋ ਨੀਲੀ ਰਾਵੀ ਨਸਲ ਦੀਆਂ ਝੋਟੀਆਂ ਦੋਸਤੋ ਤੇ ਇਹਨਾਂ ਤੋਂ ਇਲਾਵਾ ਦੋਸਤੋ ਇੱਕ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਹੈ ਜੀ। ਟੋਟਲ ਦੋਸਤੋ 3 ਨਗ ਹੈ ਜੀ। ਪ੍ਰੋਪਰ ਵੀਡੀਓ ਜਿਹੜੀ ਦੋਸਤੋ ਐਂਡ ਤੱਕ ਦੇਖ ਲਿਓ। ਤਿੰਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਪਾਂ ਕਰ ਲਾਂਗੇ ਬਾਈ ਨਾਲ, ਤੋਰ ਫੇਰ ਕੇ ਦੇਖ ਲਾਂਗੇ ਕੱਲੀ ਕੱਲੀ ਨੂੰ। ਜਿਹੜਾ ਨਗ ਇਹਨਾਂ ਦੇ ਵਿੱਚੋਂ ਤੁਹਾਨੂੰ ਜਚੂਗਾ, ਪਸੰਦ ਆਊਗਾ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੀ, ਨਾਮ ਦੱਸਿਓ ਪਹਿਲਾਂ।
ਨਾਮ ਸਤਨਾਮ ਸਿੰਘ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਿੰਡ ਰੋਡੇ ਹੈ। ਠੀਕ ਹੈ। ਅੱਛਾ, ਪਸ਼ੂ ਫਿਰ ਆਈ ਜਾਂਦੇ ਰੂਟੀਨ?
ਹਾਂਜੀ, ਆਈ ਜਾਂਦੇ ਜੀ।
ਠੀਕ ਹੈ। ਅੱਛਾ, ਤਿੰਨ ਨਗ ਆ ਗਏ ਹਨਾ ਆਪਣੇ ਕੋਲ ਹੁਣ।
ਹਾਂਜੀ।
ਠੀਕ ਹੈ। ਅੱਛਾ, ਪਿੱਛੇ ਜਿਹੜੇ ਪਸ਼ੂ ਪਾਏ ਸੀ ਵੀਡੀਓ 'ਚ ਵਹਿ ਗਏ ਸਾਰੇ?
ਹਾਂ, ਉਹ ਵੈਸੇ ਕੇ ਬਾਈ ਦੀ ਸਾਈ ਆਈ ਵੀ ਉਹਦੀ, ਤੇ ਉਹਨੂੰ ਕੋਈ ਪ੍ਰੋਬਲਮ ਜੀ ਸੀਗੀ, ਤੇ ਉਹ ਕਹਿੰਦਾ ਵੀ ਇੱਕ ਦੋ ਦਿਨਾਂ ਤਾਈਂ ਅਸੀਂ ਲੈ ਜਾਂਗੇ।
ਅੱਛਾ। ਅੱਛਾ, ਠੀਕ ਹੈ।
ਹਾਂਜੀ, ਇਹ ਨਵੀਆਂ ਆਈਆਂ ਜੀ।
ਇਹ ਝੋਟੀਆਂ ਹੁਣ ਨਵੀਆਂ ਆਈਆਂ। ਠੀਕ ਹੈ। ਅੱਛਾ, ਪਹਿਲੇ ਨੰਬਰ ਤੇ ਜਿਹੜੀ ਝੋਟੀ ਖੜੀ ਹੈ, ਕੀ ਉਮਰ ਦੀ ਹੈ?
ਹਾਂਜੀ, ਇਹ 2 ਸਾਲ ਦੀ ਹੈ ਜੀ।
ਖੋਲ ਲੈ ਪਹਿਲਾਂ ਤਾਂ ਇਹਨੂੰ। ਅੱਛਾ, 2 ਸਾਲ ਉਮਰ ਹੈ।
ਹਾਂਜੀ,
ਠੀਕ ਹੈ, ਖੋਲ ਲੈ। ਲੋ ਦੋਸਤੋ, ਸਿੰਗ ਕੁੰਡਿਆਂ ਦੀ ਹੈ ਜੀ, ਅੱਖਾਂ ਦੋਵੇਂ ਨੀਲੀਆਂ, ਫੇਸ ਤੇ ਪਟਾ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੇਸ ਤੇ ਪਟਾ, ਠੀਕ ਹੈ ਜੀ। ਤੇ ਦੋਸਤੋ ਢਾਂਚਾ ਇਸ ਝੋਟੀ ਦਾ ਚੈੱਕ ਕਰ ਲਓ ਜੀ। ਉਮਰ 2 ਸਾਲ ਹੈ ਜੀ ਤੇ ਉਮਰ ਦੇ ਹਿਸਾਬ ਨਾਲ ਜਿਹੜਾ ਦੋਸਤੋ ਕੱਦ ਕਾਠ ਸੋਹਣਾ ਕੀਤਾ ਜੀ, ਠੀਕ ਹੈ ਜੀ। ਲੋ ਦੋਸਤੋ ਚੈੱਕ ਕਰ ਲਿਓ, ਬਹੁਤ ਸੋਹਣਾ ਫੇਸ ਤੇ ਮਾਰਕਿੰਗ ਪੱਖੋਂ ਦੋਸਤੋ ਝੋਟੀ ਚੰਗੀ ਹੈ ਜੀ, ਠੀਕ ਹੈ ਜੀ। ਚਾਰੇ ਪੈਰਾਂ ਤੇ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਤੇ ਬਾਕੀ ਕੱਦ ਕਾਠ ਤੇ ਵੇਲ ਜਿਹੜੀ ਦੋਸਤੋ ਕੱਟੀ ਦੀ ਚੰਗੀ ਹੈ ਜੀ।
ਆ ਜਾ ਆ ਜਾ
ਥੋੜੀ ਜਿਹੀ ਦੋਸਤੋ ਕੈਮਰੇ ਤੋਂ ਡਰਦੀ ਪਈ ਹੈ, ਬਾਕੀ ਕੋਸ਼ਿਸ਼ ਕਰਦਾ ਮੈਂ ਥਣ ਤੁਹਾਨੂੰ ਦਿਖਾ ਦਿੰਦਾ। ਤੇ 2 ਸਾਲ ਦੋਸਤੋ ਉਮਰ ਹੈ। ਤੇ ਬਾਈ ਮਾੜੀ ਜਿਹੀ ਰੋਕੇਂਗਾ ਇਹਨੂੰ ਕਰਕੇ ਥਣ ਦਿਖਾ ਦਈਏ ਆਪਾਂ ਇਹਦੇ। ਕੋਈ ਨੀ, ਕੋਈ ਨੀ।
ਉਧਰੋਂ ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਬਸ ਉਹ ਵੈਸੇ ਦੇਖੀਏ ਚਾਰੇ ਹੀ ਥਣ।
ਹਾਂ, ਥਾਂ ਇੱਕੋ ਇੱਕੇ ਜਮਾ ਚਾਰੇ ਪੂਰੇ ਵਧੀਆ।
ਠੀਕ ਹੈ।
ਹਾਂ, ਰੇਟ ਦਾ ਫੋਨ ਤੇ ਹੀ ਕਰਨਾ ਹੈ।
ਤੇ ਰੇਟ ਇਹਦਾ ਕੀ ਹੋਊਗਾ? ਅੱਛਾ, ਫੋਨ ਤੇ ਹੋਊਗਾ।
ਹਾਂਜੀ,
ਠੀਕ ਹੈ। ਤੇ ਦੂਜੇ ਨੰਬਰ ਵਾਲੀ ਕੱਟੀ ਉਹ ਵੀ ਖੋਲ ਲਿਆ ਤੇ ਕੀ?
ਉਹ 1.5 ਸਾਲ ਉਮਰ ਹੈ ਜੀ ਉਹਦੀ।
ਅੱਛਾ, 1.5 ਸਾਲ। ਠੀਕ ਹੈ ਦੋਸਤੋ, ਇਸ ਕੱਟੀ ਦੀ ਉਮਰ 1.5 ਸਾਲ ਹੈ ਜੀ, ਠੀਕ ਹੈ ਜੀ। ਤੇ ਰੇਟ ਇਹਦਾ ਵੀ ਫੋਨ ਤੇ ਹੋਊਗਾ?
ਇਹਦਾ ਵੀ ਫੋਨ ਤੇ ਹੀ ਹੈ ਜੀ,
ਅੱਛਾ, ਪਸ਼ੂਆਂ ਸਾਰਿਆਂ ਦਾ ਹੀ ਫੋਨ ਤੇ ਹੋਊਗਾ ਰੇਟ।
ਫੋਨ ਤੇ ਜੀ।
ਠੀਕ ਹੈ ਦੋਸਤੋ, ਇਸ ਕੱਟੀ ਦਾ ਵੀ ਰੇਟ ਜਿਹੜਾ ਦੋਸਤੋ ਫੋਨ ਤੇ ਹੋਊਗਾ ਜੀ, ਠੀਕ ਹੈ ਜੀ। ਫੇਸ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ ਜੀ। ਸਿੰਗ ਦੋਸਤੋ ਗੋਲ ਕੀਤਾ, ਵੈਸੇ ਥੋੜਾ ਜਿਹਾ ਖੁੱਲਾ ਕਰਕੇ ਮੋੜੂਗੀ ਇਹ, ਠੀਕ ਹੈ ਜੀ।
ਲੋ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ, ਅੱਖਾਂ ਨੀਲੀਆਂ, ਠੀਕ ਹੈ ਜੀ। ਸਿੰਗ ਗੋਲਾਈ ਦੇ ਵਿੱਚ ਹੈ ਤੇ ਬਾਕੀ ਉਮਰ ਦੇ ਹਿਸਾਬ ਨਾਲ ਠੀਕ ਹੈ, ਤੇ ਵੈਸੇ ਥੋੜਾ ਜਿਹਾ ਖੁੱਲਾ ਕਰਕੇ ਗੋਲ ਕਰੂਗੀ ਸਿੰਗ, ਠੀਕ ਹੈ ਜੀ। ਬਾਕੀ ਮਾਰਕਿੰਗ ਪੱਖੋਂ ਦੋਸਤੋ ਇਹ ਵੀ ਕੱਟੀ ਸਾਫ ਸੁਥਰੀ ਹੈ, ਠੀਕ ਹੈ ਜੀ, ਜਾਇਜ਼ ਜੀ ਮਾਰਕਿੰਗ ਦੇ ਵਿੱਚ ਹੈ। ਤੇ ਬਾਕੀ ਥਣ ਜਿਹੜੇ ਦੋਸਤੋ ਚਾਰੇ ਨਿਖੜਵੇ ਆ ਜੀ, ਬਹੁਤ ਸੋਹਣੇ।
ਹਾਂ, ਨਿਖੜ ਮੇ ਥਾਨ ਬਹੁਤ ਸੋਹਣਾ ਲੱਗਾ।
ਠੀਕ ਹੈ। ਅੱਛਾ, ਉਮਰ 1.5 ਸਾਲ ਤੇ ਰੇਟ ਫੋਨ ਤੇ ਹੋਊਗਾ?
ਹਾਂ, ਫੋਨ ਤੇ ਜੀ।
ਠੀਕ ਹੈ। ਅੱਛਾ, ਇੱਕ ਤੀਜੇ ਨੰਬਰ ਤੇ ਬੂਰੀ ਕੱਟੀ ਆਪਣੀ, ਇਹ ਵੀ ਖੋਲ ਲਿਆ ਬਾਹਰ।
ਹਾਂਜੀ।
ਇਹਦੀ ਕਿੰਨੀ ਉਮਰ ਹੋਣੀ ਹੈ ਜੀ?
ਇਹ ਹੋਊਗੀ ਯਾਰ ਬਾਈ 10 ਕੁ ਮਹੀਨਿਆਂ ਦੀ।
10 ਮਹੀਨਿਆਂ ਦੀ।
ਹਾਂਜੀ।
ਠੀਕ ਹੈ ਦੋਸਤੋ, ਇਸ ਕੱਟੀ ਦੀ ਉਮਰ ਜਿਹੜੀ ਦੋਸਤੋ 10 ਮਹੀਨੇ, ਠੀਕ ਹੈ ਜੀ। ਢਾਂਚਾ ਦੋਸਤੋ ਇਸ ਕੱਟੀ ਦਾ ਚੈੱਕ ਕਰ ਲਿਓ ਜੀ, ਸੋਹਣਾ। ਬਾਕੀ ਵਧਣ ਫੁੱਲਣ ਵਾਲੀ ਦੋਸਤੋ ਕੱਟੀ ਹੈ ਜੀ, ਠੀਕ ਹੈ ਜੀ। ਅੱਖਾਂ ਦੇ ਵਿੱਚ ਨਿਸ਼ਾਨ ਤੋਂ ਤੁਹਾਨੂੰ ਮੈਂ ਦਿਖਾ ਦਿੰਦਾ ਦੋਸਤੋ, ਠੀਕ ਹੈ ਜੀ। ਦੋਵੇਂ ਅੱਖਾਂ ਦੇ ਵਿੱਚ ਨਿਸ਼ਾਨ ਹੈਗੇ ਆ ਤੇ ਬਾਕੀ ਸਿੰਗ ਵਗੈਰਾ ਸੋਹਣਾ ਤੇ ਰੰਗ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ, ਬਹੁਤ ਸੋਹਣਾ ਬੂਰਾ ਰੰਗ ਹੈ ਜੀ, ਠੀਕ ਹੈ। ਤੇ ਥਣ ਦੋਸਤੋ ਇਸ ਕੱਟੀ ਦੇ ਵੀ ਦਿਖਾ ਦਿੰਦਾ ਤੁਹਾਨੂੰ ਮੈਂ। ਦੋਸਤੋ ਚਾਰੇ ਥਣ ਲਿਕੜ ਵੀ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਉਮਰ ਹੈ ਜਿਹੜੀ ਦੋਸਤੋ 10 ਮਹੀਨੇ ਹੈ। ਰੇਟ ਦੋਸਤੋ ਇਸ ਕੱਟੀ ਦਾ ਵੀ ਫੋਨ ਤੇ ਹੋਊਗਾ। ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਹੈ ਤਾਂ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ, ਠੀਕ ਹੈ ਜੀ।
ਹਾਂਜੀ।
ਜੇ ਨੰਬਰ ਵਾਈਜ਼ ਤੁਸੀਂ ਪੁੱਛਣਾ ਤਾਂ ਪਹਿਲੇ ਨੰਬਰ ਤੇ ਤੁਹਾਨੂੰ ਆਹ ਝੋਟੀ ਦਿਖਾਤੀ ਹੈ, ਦੂਜੇ ਨੰਬਰ ਤੇ ਜਿਹੜੀ ਦੋਸਤੋ ਕੱਟੀ ਦਿਖਾਈ 1.5 ਸਾਲ ਦੀ ਉਮਰ ਹੈ, ਤੇ ਤੀਜੇ ਨੰਬਰ ਤੇ ਦੋਸਤੋ ਇੱਕ ਬੂਰੀ ਕੱਟੀ ਤੁਹਾਨੂੰ ਦਿਖਾਈ ਹੈ ਜੀ, ਠੀਕ ਹੈ ਜੀ। ਜਿਸ ਕਿਸੇ ਵੀ ਭਰਾ ਨੂੰ ਜਚੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਹੋਣਾ, ਤੁਸੀਂ ਗੱਲਬਾਤ ਕਰ ਸਕਦੇ ਹੋ, ਠੀਕ ਹੈ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।